ਫਗਵਾੜਾ ਦੇ ਨਾਈਆਂ ਵਾਲਾ ਚੌਂਕ ਉਮਰ ਮਸਜਿਦ ਵਿਖੇ ਜਮੀਹਤ ਉਲੇਮਾ ਦੀ ਹੋਈ ਚੋਣ, ਮੁਸਲਿਮ ਭਾਈਚਾਰੇ ਵੱਲੋਂ ਕੀਤੀਆਂ ਗਈਆਂ ਅਹਿਮ ਨਿਯੁਕਤੀਆਂ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
2 मिनट का डाल लो, फिर निकाल देंगे। हाँ जी।
सबके सबके होता है।
ਕੰਪਲੀਟ ਕਰ ਲਓ, ਹਲਕੇ ਆਪਣੇ ਆਪ ਦੇਖਦੇ ਨਾ।
ਜੀ, ਜੀ।
ਇਹਦੀ ਮੁਸ਼ਕਿਲਾਤ ਦੀ ਨਾਲ ਕੰਪਲੀਟ ਕਰ ਲਓ, ਹਲਕੇ ਆਪਣੇ ਆਪ ਦੇਖਦੇ ਨਾ।
ਜੀ, ਜੀ।
ਇਹਦੀ ਮੁਸ਼ਕਿਲਾਤ ਦੀ
मैं मौलवी ज़ियाउल हक कासमी, खादिम मस्जिद उमर नैया वाला चौक फगवाड़ा। अल्हम्दुलिल्लाह, जो ज़िम्मेदारी जमीयत की तरफ से हमें मिली है, तो इंशाअल्लाह इसको पूरे वुसूक़ और यकीन के साथ इसको पूरा जो है इसको सरअंजाम देंगे और अपने जो हमारे मेम्बरान हज़रात जो जिस ओहदे पर फ़ाइज़ हुए हैं, उनको साथ लेकर के चलेंगे इंशाअल्लाह अज़ीज़।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਜਮੀਅਤ ਉਲਮਾ ਹਿੰਦ, ਜੋ ਇਸ ਦੇਸ਼ ਦੀ ਆਜ਼ਾਦੀ ਤੋਂ ਵੀ ਪਹਿਲਾਂ ਦੇਸ਼ ਨੂੰ ਆਜ਼ਾਦ ਕਰਾਉਣ ਲਈ ਜਿਸ ਨੇ ਅਹਿਮ ਵੱਡਾ ਯੋਗਦਾਨ ਪਾਇਆ, ਸਭ ਤੋਂ ਪੁਰਾਣੀ ਧਾਰਮਿਕ ਜਮਾਤ ਹੈ। ਅੱਜ ਉਸੀ ਦਾ ਇੰਤਖਾਬ ਜਿਹੜਾ ਆ, ਪੂਰੇ ਦੇਸ਼ ਦੇ ਵਿੱਚ ਜਿਹੜੀ ਉਹਦੀ ਮੈਂਬਰ ਸਾਜੀ ਹੋ ਰਹੀ ਆ ਔਰ ਇੰਤਖਾਬ ਹੋ ਰਿਹਾ ਵੱਖ-ਵੱਖ ਤਹਿਸੀਲਾਂ ਦਾ, ਜ਼ਿਲ੍ਹਿਆਂ ਦਾ। ਅਸੀਂ ਅੱਜ ਆਪਣੀ ਤਹਿਸੀਲ ਫਗਵਾੜਾ ਦਾ ਇੰਤਖਾਬ ਕੀਤਾ ਹੈ। ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਅੱਜ ਜੋ ਮੈਂਬਰ ਸਾਜੀ ਪਿਛਲੇ ਦਿਨਾਂ 'ਚ ਜਮੀਅਤ ਉਲਮਾ ਹਿੰਦ, ਜੋ ਮੁਸਲਮਾਨਾਂ ਦੀ ਸਭ ਤੋਂ ਪੁਰਾਣੀ ਧਾਰਮਿਕ ਜਮਾਤ ਹੈ, ਦੀ ਹੋ ਰਹੀ ਸੀ, ਦਾ ਵੱਖ-ਵੱਖ ਜ਼ਿਲ੍ਹਿਆਂ ਔਰ ਤਹਿਸੀਲਾਂ 'ਚ ਇੰਤਖਾਬ ਹੋ ਰਿਹਾ ਹੈ, ਉਸੀ ਲੜੀ ਤਹਿਤ ਅੱਜ ਫਗਵਾੜਾ ਵਿਖੇ ਫਗਵਾੜਾ ਤਹਿਸੀਲ ਦਾ ਜਿਹੜਾ ਇੰਤਖਾਬ ਕੀਤਾ ਗਿਆ, ਜਿਸ ਵਿੱਚ ਅਸੀਂ ਮੌਲਾਨਾ ਜ਼ਿਆਉਲ ਹਕ ਕਾਸਮੀ ਸਾਹਿਬ ਨੂੰ ਸਦਰ ਜਮੀਅਤ ਉਲਮਾ ਹਿੰਦ ਤਹਿਸੀਲ ਫਗਵਾੜਾ ਦਾ ਨਿਯੁਕਤ ਕੀਤਾ। ਉਹਨਾਂ ਦੇ ਨਾਲ ਹੀ ਖਾਕਸਾਰ ਨੂੰ ਜਿਹੜਾ ਹੈ ਨਾਇਬ ਸਦਰ ਫਗਵਾੜਾ ਤਹਿਸੀਲ ਦਾ ਨਿਯੁਕਤ ਕੀਤਾ ਗਿਆ। ਮੁਹੰਮਦ ਐਜਾਜ਼ ਸਲਮਾਨੀ ਨੂੰ ਵੀ ਨਾਇਬ ਸਦਰ ਜਿਹੜਾ ਹੈਗਾ ਮੁੰਤਖਬ ਕੀਤਾ ਗਿਆ। ਫਿਰੋਜ਼ ਸੈਫੀ ਨੂੰ ਜਨਰਲ ਸੈਕਟਰੀ ਜਿਹੜਾ ਪੰਜਾਬ ਦਾ ਅਸੀਂ ਜਮੀਅਤ ਉਲਮਾ ਹਿੰਦ ਦਾ ਬਣਾਇਆ। ਇਸੇ ਤਰ੍ਹਾਂ ਵੀ ਹੋਰ ਮੈਂਬਰਾਂ ਦੀ ਵੀ ਜਿਹੜੀ ਅੱਜ ਨਿਯੁਕਤੀ ਆ ਸਾਰਿਆਂ ਦੀ ਕੀਤੀ ਹੈ। ਜਿੱਥੇ ਅੱਜ ਇਹ ਨਿਯੁਕਤੀ ਪੱਤਰ ਦਿੱਤੇ ਗਏ ਨੇ ਸਾਰਿਆਂ ਨੂੰ, ਉੱਥੇ ਹੀ ਸਾਰਿਆਂ ਨੇ ਆਸ ਪ੍ਰਗਟਾਈ ਹੈ ਕਿ ਜਮੀਅਤ ਉਲਮਾ ਹਿੰਦ ਦਾ ਸੁਨੇਹਾ ਘਰ ਘਰ ਪਹੁੰਚਾਵਾਂਗੇ। ਸਾਰਿਆਂ ਨੂੰ ਨਫ਼ਰਤ ਦੀ ਜਿਹੜੀ ਹਵਾ ਚੱਲ ਰਹੀ ਆ, ਉਹਨੂੰ ਸਾਈਡ ਕਰਕੇ ਪਿਆਰ ਔਰ ਮੁਹੱਬਤ ਨਾਲ ਰਹਿਣ ਦਾ ਸੰਦੇਸ਼ ਦਿਆਂਗੇ, ਕਿਉਂਕਿ ਜਮੀਅਤ ਉਲਮਾ ਹਿੰਦ ਦੇਸ਼ ਨੂੰ ਜਿੱਥੇ ਆਜ਼ਾਦ ਕਰਾਉਣ 'ਚ ਵੱਡਾ ਰੋਲ ਅਦਾ ਕੀਤਾ, ਉੱਥੇ ਹੀ ਇਸ ਦੇਸ਼ ਦਾ ਦਸਤੂਰ ਬਚਾਉਣ ਲਈ ਔਰ ਇਸ ਦੇਸ਼ ਦੀ ਮੁਹੱਬਤ, ਪਿਆਰ ਔਰ ਅਖੰਡਤਾ ਲਈ ਵੀ ਆਪਣਾ ਪੁਰਜ਼ੋਰ ਜਿਹੜਾ ਜੋ ਕੰਮ ਕੀਤਾ। ਸੋ ਅਸੀਂ ਸਾਰੇ ਮੈਂਬਰਾਂ ਨੂੰ ਬੇਨਤੀ ਕੀਤੀ ਹੈ ਕਿ ਜਿੱਥੇ ਤੁਸੀਂ ਆਪਸੀ ਭਾਈਚਾਰਕ ਸਾਂਝ ਦਾ ਸੁਨੇਹਾ ਲੋਕਾਂ ਨੂੰ ਦਿਓਗੇ, ਉੱਥੇ ਹੀ ਜਮੀਅਤ ਉਲਮਾ ਹਿੰਦ ਦੀਆਂ ਜਿਹੜੀਆਂ ਪਾਲਿਸੀਆਂ ਨੇ ਇਸ ਦੇਸ਼ ਦੇ ਵਿੱਚ ਜਿਹੜਾ ਹੈਗਾ ਉਹਨੂੰ ਇਕਸਾਰਤ ਰੱਖਣ ਲਈ, ਉਹ ਵੀ ਤੁਸੀਂ ਉਹਨਾਂ ਨੂੰ ਘਰ ਘਰ ਪਹੁੰਚਾਓਗੇ। ਸੋ ਇਸ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਮੈਂ ਸਾਰੇ ਜਿੰਨੇ ਵੀ ਮੈਂਬਰ ਚੁਣੇ ਗਏ ਨੇ ਜਮੀਅਤ ਉਲਮਾ ਹਿੰਦ ਦੇ, ਉਹਨਾਂ ਸਾਰੇ ਮੈਂਬਰਾਂ ਨੂੰ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਕਿ ਉਹ ਜਮੀਅਤ ਉਲਮਾ ਹਿੰਦ ਲਈ ਵਧੀਆ ਆਪਣੀ ਕਾਰਗੁਜ਼ਾਰੀ ਇਹ 3 ਸਾਲ ਲਈ ਪੇਸ਼ ਕਰਨਗੇ।